2.5 ਲੱਖ ਕਰੋੜ ਦਾ ਕਰਜ਼ਾ, ਨਵੀਂ ਸਰਕਾਰ ਬਣਦੀ ਹੈ, 2 ਸਾਲ ਹੋਏ ਆ, 70,000 ਕਰੋੜ ਦਾ ਕਰਜ਼ਾ ਹੋਰ ਚੜ ਗਿਆ।
ਚੜ੍ਹ ਗਿਆ।
ਆਮ ਆਦਮੀ ਪਾਰਟੀ ਜਦੋਂ ਨਿਕਲੀ ਸੀ ਨਾ ਜੀ, ਤੁਹਾਨੂੰ ਯਾਦ ਹੈ 2013 ਦੇ ਆਸ-ਪਾਸ, ਉਦੋਂ ਕਾਂਗਰਸ ਦੇ ਖਿਲਾਫ ਹੋ ਕੇ ਨਿਕਲੀ ਸੀ। ਕਹਿੰਦੇ ਵੀ ਅਸੀਂ ਤਾਂ ਇੱਕ ਅੱਡ ਪਾਰਟੀ ਆ, ਅਸੀਂ ਤਾਂ ਝਾੜੂ ਲੈ ਕੇ ਸਫਾਈ ਕਰ ਦੇਣੀ ਹੈ।
ਕਿ Chandigarh ਵਿੱਚ Mayor ਦੀ ਇਲੈਕਸ਼ਨ ਹੋਈ ਹੈ ਤੇ Mayor ਦੀ ਇਲੈਕਸ਼ਨ ਉਹ ਪਾਰਟੀਆਂ ਨੇ ਆਪਸ 'ਚ ਲੜੀਆਂ ਨੇ ਪੰਜਾਬ ਵਿੱਚ ਜਿਨ੍ਹਾਂ ਦਾ ਇੱਟ ਕੁੱਤੇ ਦਾ ਵੈਰ ਹੈ, ਯਾਨੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ। ਯਾਰ, ਜਦੋਂ ਤੁਸੀਂ ਪੰਜਾਬ ਦੀ ਗੱਲ ਆਉਂਦੀ ਹੈ ਤੇ ਕਹਿ ਦਿੰਦੇ ਹੋ ਅਸੀਂ ਗਠਬੰਧਨ ਨਹੀਂ ਕਰਨਾ, ਜਦੋਂ Chandigarh ਵੱਲ ਅਸੀਂ ਦੇਖਦੇ ਹਾਂ ਤਾਂ ਤੁਸੀਂ ਇਕੱਠੇ ਨਜ਼ਰ ਆਉਂਦੇ ਹੋ। ਤੁਸੀਂ ਵੋਟਰਾਂ ਨੂੰ ਕੀ ਮੂਰਖ ਸਮਝਦੇ ਹੋ? 16 ਦੀ 16 ਵੋਟਾਂ ਸਹੀ ਹੋ ਗਈਆਂ, ਇੱਕ ਵੀ ਵੋਟ ਗਲਤੀ ਨਾਲ ਨਹੀਂ ਗਲਤ ਹੋਈ। ਤੇ ਹੁਣ ਦੂਸਰੀ ਦੀ ਆ ਜਾਓ, ਕਾਂਗਰਸ ਤੇ ਆਪ ਦਾ ਗਠਬੰਧਨ, ਉਹਨਾਂ ਦੀ 8 ਵੋਟਾਂ ਗਲਤ ਹੋਈਆਂ। ਇਹ ਯਾਰ ਕਿੱਦਾਂ ਪੋਸੀਬਲ ਹੋ ਸਕਦਾ ਹੈ ਕਿ ਸਾਡਾ ਵੱਡਾ ਲੀਡਰ, ਇੱਕ ਐਮਐਲਏ ਸਾਹਮਣੇ ਐਮਪੀ ਖੜ ਗਿਆ ਤਣ ਕੇ, ਉਹਨੇ ਕਿਹਾ, "ਦੱਸੋ ਜੀ ਗੋਗੀ ਜੀ, ਬਾਹਰ ਆਓ, ਮੇਰੇ ਨਾਲ ਗੱਲ ਕਰੋ।" ਗੋਗੀ ਜੀ ਬਾਅਦ ਚ ਕਹਿੰਦੇ, "ਮੈਂ ਤਾਂ ਖੜਾ ਆ, ਮੈਂ ਕਿਹੜਾ ਭੱਜਿਆ ਆ।" ਮਤਲਬ ਥੱਲੇ ਕਾਰਜਕਰਤਾ 'ਚ ਪੰਪ ਦੇਣਾ, ਫੂਕ ਦੇਣਾ, ਥੱਲੇ ਕਾਰਜਕਰਤਾ ਨੂੰ ਤਿਆਰ ਕਰਨਾ ਕਿ ਤੁਸੀਂ ਆਪਸ 'ਚ ਭਿੜੋ।
ਸਿਆਸਤ, ਉਹ ਚਾਹੇ ਪੰਜਾਬ ਦੀ ਹੋਵੇ, ਯਾਨੀ ਸੂਬੇ ਦੀ, ਜਾਂ ਕੇਂਦਰ ਦੀ, ਚਾਰ ਪੰਜ ਵੱਡੀਆਂ ਪਾਰਟੀਆਂ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ। ਕੋਈ ਚਰਚਾ ਕਰਦੇ ਆ ਕਿ ਰਾਜਨੀਤੀ ਦਾ ਜਿਹੜਾ ਲੈਵਲ ਹੈ, ਸਤਰ ਹੈ, ਉਹ ਕਿੱਥੇ ਆ ਕੇ ਡਿੱਗੂਗਾ, Chandigarh ਦੀਆਂ ਇਲੈਕਸ਼ਨਾਂ ਹੋਣ ਜਾਂ ਕੋਈ ਹੋਰ ਇਲੈਕਸ਼ਨਾਂ। ਗੱਲਬਾਤ ਕਰਦੇ ਆ, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਅਰਵਿੰਦਰ ਸਰਾਣਾ ਜੀ। ਸਰਾਣਾ ਸਾਹਿਬ, welcome ਹੈ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆਮ ਆਦਮੀ ਪਾਰਟੀ ਜਦੋਂ ਨਿਕਲੀ ਸੀ ਨਾ ਜੀ, ਤੁਹਾਨੂੰ ਯਾਦ ਹੈ 2013 ਦੇ ਆਸ-ਪਾਸ, ਉਦੋਂ ਕਾਂਗਰਸ ਦੇ ਖਿਲਾਫ ਹੋ ਕੇ ਨਿਕਲੀ ਸੀ। ਕਹਿੰਦੇ ਵੀ ਅਸੀਂ ਤਾਂ ਇੱਕ ਅੱਡ ਪਾਰਟੀ ਆ, ਅਸੀਂ ਤਾਂ ਝਾੜੂ ਲੈ ਕੇ ਸਫਾਈ ਕਰ ਦੇਣੀ ਹੈ। ਬੀਜੇਪੀ ਕੋਲ ਕਮਲ ਦਾ ਫੁੱਲ ਤੇ ਕਾਂਗਰਸ ਕੋਲ ਆਪਣਾ ਹੱਥ, ਪੁਰਾਣੀ ਪਾਰਟੀ, ਉਹ ਵੀ 100 ਸਾਲ ਪੁਰਾਣੀ। ਹੁਣ ਇਹ ਪਤਾ ਲੱਗ ਰਿਹਾ ਵੀ ਕਿਤੇ ਕਿਤੇ ਤਾਂ ਆਮ ਆਦਮੀ ਪਾਰਟੀ ਕਾਂਗਰਸ ਦਾ ਵਿਰੋਧ ਕਰਦੀ ਆ ਤੇ ਕਿਤੇ ਕਿਤੇ ਕਾਂਗਰਸ ਵਾਲੇ ਨਾਲ ਹੱਥ ਮਿਲਾਉਂਦੀ ਹੈ, ਜੱਫੀਆਂ ਪਾਉਂਦੀ ਹੈ। ਥੋੜਾ ਕਲੀਅਰ ਤਾਂ ਕਰੋ, ਮਾਮਲਾ ਕੀ ਆ?
ਦੇਖੋ ਜੀ, ਰਾਜਨੀਤੀ 'ਚ ਕੀ ਹੋ ਜਾਵੇ ਕੁਝ ਨਹੀਂ ਪਤਾ। ਤੇ ਰਾਜਨੀਤੀ 'ਚ ਅਸੀਂ ਕੋਈ ਨਿਸ਼ਚੈ ਗੱਲ ਕਰੀਏ, ਉਹ ਵੀ ਨਹੀਂ ਹੈ। ਸੰਭਵਤਾ ਰਾਜਨੀਤੀ 'ਚ ਆਪਸ਼ਨ ਬਹੁਤ ਨੇ। ਬਿਲਕੁਲ ਜੀ, ਹੁਣੇ ਹੁਣੇ ਸਾਨੂੰ ਦੇਖਣ ਨੂੰ ਮਿਲਿਆ ਹੈ ਕਿ Chandigarh ਵਿੱਚ Mayor ਦੀ ਇਲੈਕਸ਼ਨ ਹੋਈ ਹੈ ਤੇ Mayor ਦੀ ਇਲੈਕਸ਼ਨ ਉਹ ਪਾਰਟੀਆਂ ਨੇ ਆਪਸ 'ਚ ਲੜੀਆਂ ਨੇ ਪੰਜਾਬ ਵਿੱਚ ਜਿਨ੍ਹਾਂ ਦਾ ਇੱਟ ਕੁੱਤੇ ਦਾ ਵੈਰ ਹੈ, ਯਾਨੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ। ਉਹਨਾਂ ਨੇ ਉੱਥੇ ਇਕੱਠੇ ਗਠਬੰਧਨ ਕਰਕੇ ਇਲੈਕਸ਼ਨ ਲੜਿਆ।
ਇਲੈਕਸ਼ਨ ਲੜਨ ਤੋਂ ਬਾਅਦ, ਇਲੈਕਸ਼ਨ ਨਹੀਂ ਲੜਿਆ, ਇਲੈਕਸ਼ਨ ਲੜਨ ਤੋਂ ਬਾਅਦ ਜਦੋਂ ਉਹ ਇਲੈਕਸ਼ਨ ਹਾਰੇ ਤੇ ਉਹਨਾਂ ਨੇ ਮਿਲ ਕੇ ਹੁਣ ਪ੍ਰਦਰਸ਼ਨ, ਵਿਰੋਧ ਤੇ ਭਾਰਤੀ ਜਨਤਾ ਪਾਰਟੀ ਪਿੱਛੇ ਇੱਕ ਇੱਕ ਤੋਂ ਇੱਕ ਧਰਨੇ ਦੇਣੇ ਸ਼ੁਰੂ ਕਰਤੇ ਨੇ। ਦੇਖੋ, ਹੁਣ ਮੈਂ ਰਾਜਨੀਤੀ ਦੀ ਗੱਲ ਕਰਦਾ, ਰਾਜਨੀਤੀ ਵਿੱਚ ਭਾਰਤੀ ਜਨਤਾ ਪਾਰਟੀ ਤੇ ਆਰੋਪ ਲੱਗ ਰਹੇ ਨੇ ਕਿ ਉਹਨਾਂ ਨੇ ਆਪਣੇ ਅਹੁਦੇ ਦਾ ਜਾਂ ਸਿਆਸਤ ਵਿੱਚ ਇਸ ਟਾਈਮ ਕੇਂਦਰ 'ਚ ਉਹਨਾਂ ਦੀ ਸਰਕਾਰ ਹੈ, ਆਪਣੇ ਪਾਵਰ ਦਾ ਮਿਸਯੂਜ਼ ਕੀਤਾ ਹੈ।
ਪਾਵਰ ਕਵਾਂਗੇ,
ਹਾਲਾਂਕਿ ਉਹਨਾਂ ਨੇ ਅਰਵਿੰਦ ਕੇਜਰੀਵਾਲ ਵੀਡੀਓ ਦਿਖਾ ਰਹੇ ਨੇ, ਅਰਵਿੰਦ ਕੇਜਰੀਵਾਲ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਤੇ ਨਾਲ ਨਾਲ ਕਾਂਗਰਸ। ਹੁਣ ਪੰਜਾਬ ਦੀ ਗੱਲ ਕਰੀਏ ਤੇ ਮੈਂ ਇਹ ਗੱਲ ਥੋੜੀ ਜਿਹੀ ਇਸ ਕਰਕੇ ਬੇਦੀ ਜੀ ਥੋੜੀ ਸੰਖੇਪ ਨਾਲ ਕਰੂੰਗਾ ਕਿ ਪੰਜਾਬ 'ਚ ਇਹਨਾਂ ਦੇ, ਯਾਨੀ ਕਿ ਕਾਂਗਰਸ ਦੇ ਲੀਡਰ, ਚਾਹੇ ਰਾਜਾ ਵੜਿੰਗ ਹੋਵੇ, ਚਾਹੇ ਬਾਜਵਾ ਸਾਹਿਬ ਹੋਣ, ਹੋਰ ਕਈ ਸੀਨੀਅਰ ਲੀਡਰ ਇਹ ਕਹਿੰਦੇ ਆਏ ਨੇ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਕਿਸੇ ਕੀਮਤ ਨਾਲ ਗਠਬੰਧਨ ਨਹੀਂ ਕਰਨਾ। ਤੇ ਆਮ ਆਦਮੀ ਪਾਰਟੀ ਦੇ ਵੀ ਕਹਿ ਰਹੇ ਸੀ। ਯਾਰ, ਜਦੋਂ ਤੁਸੀਂ ਪੰਜਾਬ ਦੀ ਗੱਲ ਆਉਂਦੀ ਹੈ ਤੇ ਕਹਿ ਦਿੰਦੇ ਹੋ ਅਸੀਂ ਗਠਬੰਧਨ ਨਹੀਂ ਕਰਨਾ, ਜਦੋਂ Chandigarh ਵੱਲ ਅਸੀਂ ਦੇਖਦੇ ਹਾਂ ਤਾਂ ਤੁਸੀਂ ਇਕੱਠੇ ਨਜ਼ਰ ਆਉਂਦੇ ਹੋ। ਤੁਸੀਂ ਵੋਟਰਾਂ ਨੂੰ ਕੀ ਮੂਰਖ ਸਮਝਦੇ ਹੋ? ਜੋ ਜਿਨ੍ਹਾਂ ਨੇ ਆਪਣੇ ਮਤ ਦਾ ਦਾਨ ਕਰਨਾ ਨੇ, ਆਪਣੇ ਦਿਮਾਗ ਦਾ ਦਾਨ ਕਰਨਾ ਹੈ, ਯਾਨੀ ਕਿ ਜਦੋਂ ਤੁਹਾਡਾ ਆਪਣਾ ਸਵਾਰਥ ਹੋਵੇ ਤਾਂ ਤਾਂ ਤੁਸੀਂ ਕਹਿ ਦਿੰਦੇ ਹੋ ਕਿ ਨਹੀਂ ਜੀ, ਉਹ ਕਾਂਗਰਸ ਇੱਦਾਂ ਜੀ, ਕਾਂਗਰਸ ਕਰਪਟ ਜੀ, ਕਾਂਗਰਸ ਫਲਾਨਾ ਜੀ, ਕਾਂਗਰਸ ਢਿਕਾਣਾ ਜੀ। ਜਦੋਂ ਤੁਹਾਡਾ ਆਪਣਾ ਸਵਾਰਥ ਹੋਵੇ ਤਾਂ ਤੁਸੀਂ Chandigarh 'ਚ ਗਠਬੰਧਨ ਕਰ ਲੈਂਦੇ ਹੋ। ਇੱਕ ਮੈਂ ਭਾਰਤੀ ਜਨਤਾ ਪਾਰਟੀ ਦੀ ਵੀ ਗੱਲ ਕਰੂੰਗਾ ਇਹਦੇ 'ਚ। ਭਾਰਤੀ ਜਨਤਾ ਪਾਰਟੀ ਨੇ ਕਿਹਾ ਇਲੈਕਸ਼ਨ Chandigarh ਦੇ ਨਿਸ਼ਪਕਸ਼ ਹੋਏ ਨੇ। ਯਾਰ, ਇੱਕ ਗੱਲ ਦੱਸੋ, ਇਹਨਾਂ ਦੀ 15 ਵੋਟਾਂ ਪਲੱਸ ਇੱਕ ਵੋਟ ਭਾਰਤੀ ਜਨਤਾ ਪਾਰਟੀ ਨੂੰ 16 ਵੋਟਾਂ, 16 ਦੀ 16 ਵੋਟਾਂ ਸਹੀ ਹੋ ਗਈਆਂ, ਇੱਕ ਵੀ ਵੋਟ ਗਲਤੀ ਨਾਲ ਨਹੀਂ ਗਲਤ ਹੋਈ। ਤੇ ਹੁਣ ਦੂਸਰੀ ਦੀ ਆ ਜਾਓ, ਕਾਂਗਰਸ ਤੇ ਆਪ ਦਾ ਗਠਬੰਧਨ, ਉਹਨਾਂ ਦੀ 8 ਵੋਟਾਂ ਗਲਤ ਹੋ ਗਈਆਂ। ਇਹ ਯਾਰ ਕਿੱਦਾਂ ਪੋਸੀਬਲ ਹੋ ਸਕਦਾ ਹੈ?
ਇਹ ਟਰਾਂਸਪੇਰੈਂਸੀ ਕਿੱਥੇ ਗਈ?
ਹਾਂ, ਇੱਕ ਅੱਧੀ ਵੋਟ ਤਾਂ ਯਾਰ ਭਾਰਤੀ ਜਨਤਾ ਪਾਰਟੀ ਦੀ ਵੀ ਗਲਤ ਹੁੰਦੀ ਜਾਂ ਗਲਤ ਕਰਾ ਲੈਂਦੇ ਅਗਰ ਉਹਨਾਂ ਨੇ ਇਦਾਂ ਕੁਝ ਕੀਤਾ ਸੀ। ਤੇ ਲੋਕਾਂ ਨੂੰ ਇਹ ਪਤਾ ਲੱਗਦਾ, ਨਹੀਂ ਯਾਰ, ਇਹਨਾਂ ਨੇ ਵੀ ਗਲਤੀ ਕੀਤੀ ਆ। ਤੁਹਾਡੀ 15 ਦੀ 15 ਸਹੀ ਤੇ ਉਹਨਾਂ ਦੀ 20 ਵਿੱਚੋਂ 8 ਗਲਤ। ਯਾਰ, ਤੇ ਸਾਫ਼-ਸਾਫ਼ ਨਜ਼ਰ ਆਉਂਦਾ ਕਿਤੇ ਨਾ ਕਿਤੇ, ਮੈਂ ਨਹੀਂ ਕਹਿ ਰਿਹਾ ਇਹ, ਆਮ ਲੋਕ ਕਹਿ ਰਹੇ ਨੇ ਕਿ ਕੁਝ ਦਾਲ 'ਚ ਕਾਲਾ ਹੈ ਜਾਂ ਦਾਲ ਕਾਲੀ ਹੈ। ਉਹ ਇੱਕ ਚਲੋ ਇੱਕ ਜਾਂਚ ਦਾ ਵਿਸ਼ੇ ਹੈ, ਕਿਉਂਕਿ ਹੁਣ ਮਾਮਲਾ ਕੋਰਟ 'ਚ ਵੀ ਜਾ ਚੁੱਕਾ ਹੈ। ਕੋਰਟ ਨੇ ਵੀ ਕਿਹਾ ਸਾਨੂੰ ਸੰਗਿਆਨ ਦਿਓ 3 ਹਫ਼ਤੇ ਦੇ ਅੰਦਰ ਅੰਦਰ। ਪਰ ਇੱਕ ਚੀਜ਼ ਬੇਦੀ ਜੀ ਹੋਰ ਦੇਖੋ, ਜਦੋਂ ਉੱਥੇ ਗਠਬੰਧਨ ਹੋ ਰਿਹਾ ਸੀ ਨਾ, ਇੱਥੇ 26 ਜਨਵਰੀ ਨੂੰ ਰਵਨੀਤ ਸਿੰਘ ਬਿੱਟੂ ਤਿਰੰਗਾ ਯਾਤਰਾ ਕੱਢ ਰਹੇ ਸੀ। ਹੁਣ ਆ ਜਾਓ ਗੋਗੀ ਜੀ ਦੀ। ਗੋਗੀ ਜੀ ਉਦੋਂ ਆਪਣੀ ਝਾਂਕੀਆਂ ਨੂੰ ਲੈ ਕੇ ਗੁਜ਼ਰ ਰਹੇ ਸੀ।
ਘੁਮਾਰ ਮੰਡੀ ਆਹਮਣਾ ਸਾਹਮਣਾ ਵੀ ਹੋਇਆ।
ਉਸੇ ਦੌਰਾਨ ਇਹਨਾਂ ਦਾ ਹੋਇਆ ਆਹਮਣਾ ਸਾਹਮਣਾ।
ਸਾਹਮਣਾ।
ਜਦੋਂ ਆਹਮਣਾ ਸਾਹਮਣਾ ਹੋਇਆ, ਰਵਨੀਤ ਸਿੰਘ ਬਿੱਟੂ ਤੇ ਉਹਨਾਂ ਦੀ ਥੋੜੀ ਤਲਖੀ ਹੋਈ।
ਤਲਖੀ ਇੰਨੀ ਕੁ ਹੋ ਗਈ ਕਿ ਤੁਸੀਂ ਮੀਡੀਆ 'ਚ ਦੇਖਿਆ ਕਿੰਨੀ ਤਲਖੀ ਹੋ ਗਈ। ਮੈਂ ਤਾਂ ਫਿਰ ਸਮਝਦਾ ਇਹ ਤਲਖੀ ਦਿਖਾਵਾ ਸੀ। ਜਦੋਂ Chandigarh 'ਚ ਤੁਹਾਡਾ ਗਠਬੰਧਨ ਹੈ, ਇਹ ਤਲਖੀਆਂ ਕੀ ਸੀ?
ਡਰਾਮੇਬਾਜ਼ੀ।
ਡਰਾਮੇਬਾਜ਼ੀ ਹੈ। ਥੱਲੜੇ ਕੈਡਰਾਂ ਵਿੱਚ, ਥੱਲੇ ਕਾਰਜਕਰਤਾ ਵਿੱਚ ਫੂਕ ਭਰਨਾ, ਥੱਲੇ ਕਾਰਜਕਰਤਾ ਨੂੰ ਪੰਪ ਦੇਣਾ ਕਿ ਸਾਡਾ ਵੱਡਾ ਲੀਡਰ, ਇੱਕ ਐਮਐਲਏ ਸਾਹਮਣੇ ਐਮਪੀ ਖੜ ਗਿਆ ਤਣ ਕੇ, ਉਹਨੇ ਕਿਹਾ, "ਦੱਸੋ ਜੀ ਗੋਗੀ ਜੀ, ਬਾਹਰ ਆਓ, ਮੇਰੇ ਨਾਲ ਗੱਲ ਕਰੋ।" ਗੋਗੀ ਜੀ ਬਾਅਦ ਚ ਕਹਿੰਦੇ, "ਮੈਂ ਤਾਂ ਖੜਾ ਆ, ਮੈਂ ਕਿਹੜਾ ਭੱਜਿਆ ਆ।" ਮਤਲਬ ਥੱਲੇ ਕਾਰਜਕਰਤਾ 'ਚ ਪੰਪ ਦੇਣਾ, ਫੂਕ ਦੇਣਾ, ਥੱਲੇ ਕਾਰਜਕਰਤਾ ਨੂੰ ਤਿਆਰ ਕਰਨਾ ਕਿ ਤੁਸੀਂ ਆਪਸ 'ਚ ਭਿੜੋ, ਆਪਸ 'ਚ ਭਿੜੋ। Chandigarh 'ਚ ਤੁਸੀਂ ਇਕੱਠੇ ਹੋ ਰਹੇ ਹੋ ਯਾਰ।
ਗੱਲ Chandigarh ਸਾਨਾ ਸਾਹਿਬ ਹੋ ਰਹੀ ਹੈ, ਲੋਕ ਕਹਿੰਦੇ ਆ 13 ਸੀਟਾਂ ਨੇ ਐਮਪੀ ਦੀਆਂ, ਮੈਂ 14 ਮੰਨਦਾ ਯਾਰ, Chandigarh ਵੀ ਤਾਂ ਆਪਣਾ ਹੀ ਹੈ।
ਬਿਲਕੁਲ।
ਜੇ ਇੱਕ ਐਮਪੀ ਉੱਥੋਂ ਹੈ, 13 ਐਮਪੀ ਪੰਜਾਬ ਚੋਂ ਹੈ। ਹੁਣ ਗੱਲ ਇਹ ਆ ਜਾਂਦੀ ਹੈ ਵੀ ਇੱਥੇ ਤਾਂ ਜਿਹੜੇ ਹੁਣ ਐਮਪੀ ਚੋਣਾਂ ਆਉਣ ਵਾਲੀਆਂ ਨੇ ਮਈ ਦੇ ਮਹੀਨੇ 'ਚ, ਉਦੋਂ ਤਾਂ ਫਿਰ ਆਮ ਆਦਮੀ ਪਾਰਟੀ ਕਾਂਗਰਸ ਅੱਖਾਂ ਕੱਢੂ, ਉੱਥੇ ਫਿਰ ਦੁਬਾਰਾ ਹੱਥ ਮਿਲਾਉਣ ਦੀ ਕੋਈ ਕੂਟਨੀਤੀ ਬਣੂਗੀ। ਕੀ ਗੱਲ, ਇਹ ਸਿਰਫ ਸਿਰਫ ਕੁਝ ਹੀ ਰਾਜਨੀਤੀ ਬੀਜੇਪੀ ਢਾਉਣੀ ਹੈ ਤੇ ਬੀਜੇਪੀ ਵਾਲੇ ਕਹਿੰਦੇ ਵੀ ਅਸੀਂ ਵੀ ਫਿਰ ਕੇਂਦਰ 'ਚ ਬੈਠੇ ਆ, ਸਾਨੂੰ ਇਕੱਠੇ ਰਲ ਕੇ ਹੀ ਹੋ ਜਾਓ, ਢਾਹ ਕੇ ਦਿਖਾਓ।
ਪਰ ਬੀਜੇਪੀ ਦਾ ਕਿਹੜਾ ਹੈ? ਮੈਂ ਤੁਹਾਨੂੰ ਬੀਜੇਪੀ ਕੱਲ ਨੂੰ ਇਹ ਜਿਹੜੇ ਅਕਾਲੀ ਦਲ ਕਹਿ ਰਹੇ ਨੇ, ਇਹਨਾਂ ਨੇ ਇਕੱਠੇ ਹੋ ਜਾਣਾ। ਇਹ ਤਾਂ ਵੇਟ ਕਰ ਰਹੇ ਨੇ ਕਿ ਕਦੋਂ ਉਹ ਇਕੱਠੇ ਹੋਣ ਤੇ ਕਦੋਂ ਅਸੀਂ ਇਕੱਠੇ ਹੋਈਏ।
ਪੁਰਾਣਾ ਨਹੁੰ ਮਾਸ ਵਾਲਾ ਰਿਸ਼ਤਾ ਦੁਬਾਰਾ ਪੈ ਜੇ।
ਦੁਬਾਰਾ ਨਹੁੰ ਮਾਸ ਦਾ ਰਿਸ਼ਤਾ ਹੋ ਜਾਣਾ। ਮੈਂ ਵੋਟਰਾਂ ਨੂੰ ਕਹੂੰਗਾ, ਮਤਦਾਤਾ ਨੂੰ ਕਹੂੰਗਾ, ਪੰਜਾਬ ਉਦੋਂ ਤੱਕ ਤਰੱਕੀ ਨਹੀਂ ਕਰ ਸਕਦਾ ਜਦੋਂ ਤੱਕ ਪੰਜਾਬ ਦੇ ਉੱਪਰ ਚੜ੍ਹਿਆ ਕਰਜ਼ਾ ਨਹੀਂ ਉਤਰੂਗਾ। ਕਿਉਂਕਿ ਤੁਸੀਂ ਵਿਦੇਸ਼ਾਂ 'ਚ ਜਾ ਰਹੇ ਹੋ, ਤੁਸੀਂ ਬਾਹਰ ਆਪਣੇ ਬੱਚੇ ਭੇਜ ਰਹੇ ਹੋ, ਬਾਹਰ ਵੀ ਫਿਊਚਰ ਸਿਕਿਉਰ ਨਹੀਂ ਹੈ। ਕੈਨੇਡਾ ਦੀ ਆਰਥਿਕ ਹਾਲਤ ਦੇਖੋ, ਮੰਦੀ 'ਚ ਬਾਹਰ ਵੀ। ਲੇਕਿਨ ਤੁਸੀਂ ਇੱਥੇ ਰਹਿ ਕੇ ਕਿਉਂ ਨਹੀਂ ਚੰਗੇ ਕੰਮ ਕਰ ਸਕਦੇ? ਤੁਸੀਂ ਸਰਕਾਰਾਂ ਤੋਂ ਜਵਾਬ ਮੰਗੋ। ਇਹ ਸਰਕਾਰਾਂ ਜਿਹੜੀ ਕੋਝੀ ਰਾਜਨੀਤੀ ਕਰਦੀਆਂ ਨੇ, ਆਪਣੇ ਸਵਾਰਥ ਲਈ ਤੁਹਾਨੂੰ ਵਰਤਦੀਆਂ ਨੇ, ਕਿਉਂਕਿ ਤੁਸੀਂ ਤਾਂ 5 ਸਾਲ ਬਾਅਦ ਵਰਤੇ ਜਾਣੇ ਹੋ। ਤੇ ਇੱਕ ਮੈਂ ਹੋਰ ਬੇਦੀ ਸਾਹਿਬ ਵੋਟਰਾਂ ਨੂੰ ਕਹੂੰਗਾ, ਭੁੱਕੀ, ਸ਼ਰਾਬ, ਕਿਸੇ ਲਾਲਚ, ਇਹ ਤੁਹਾਡੇ ਤੇ ਆਰੋਪ ਲੱਗਦੇ ਨੇ, ਤੇ ਆਪਣਾ ਵੋਟ ਨਾ ਵੇਚਿਓ। ਵੋਟ ਅਗਰ ਵੇਚਿਓ, ਵਿਕਾਸ ਤੇ, ਆਪਣੇ ਨੌਜਵਾਨਾਂ ਦੇ ਫਿਊਚਰ ਤੇ, ਆਪਣੀ ਮੈਡੀਕਲ ਸਹੂਲਤਾਂ ਤੇ। ਕਹੋ ਅਸੀਂ ਵੋਟ ਵੇਚ ਦਾਂਗੇ, ਪਰ ਉਹ ਸਰਕਾਰ ਨੂੰ ਕਹੋ ਸਾਡੇ ਲਈ ਚਾਰ ਏਮਸ ਪੰਜਾਬ 'ਚ ਖੋਲ੍ਹ ਦੇਣ। ਜੇ ਅਗਰ ਕੋਈ ਤੁਹਾਡਾ ਬਿਮਾਰ ਹੁੰਦਾ ਹੈ ਨਾ, ਤੁਸੀਂ ਫਿਰ ਆ ਜਿਹੜੇ ਸੰਸਥਾਵਾਂ ਬਣੀਆਂ ਨੇ, ਇਹਦੇ ਮਾਧਿਅਮ ਤੋਂ ਲੋਕਾਂ ਨੂੰ ਹੱਥ ਅੱਡਦੇ ਹੋ ਕਿ ਸਾਡੀ ਮਦਦ ਕਰੋ। ਮੈਂ ਕਹਿੰਦਾ ਜੇ ਸਰਕਾਰਾਂ ਫ੍ਰੀ 'ਚ ਹਸਪੀਟਲ ਖੋਲ੍ਹ ਦੇਣ, ਤੁਹਾਨੂੰ ਹੱਥ ਅੱਡਣ ਦੀ ਲੋੜ ਹੀ ਨਾ ਪਵੇ। ਤੁਹਾਡੇ ਬੱਚੇ, ਚਲੋ ਰੱਬ ਕਿਸੇ ਨੂੰ ਕੋਈ ਇਦਾਂ ਦਾ ਟਾਈਮ ਨਾ ਦਿਖਾਵੇ, ਜੇ ਸੁਰੱਖਿਅਤ ਰਹਿਣ, ਵਧੀਆ ਐਜੂਕੇਸ਼ਨ ਮਿਲੇ, ਤੇ ਮੈਂ ਕਹਿੰਦਾ ਕਿ ਤੁਹਾਡਾ ਰੁਪਈਆ ਡਾਲਰ ਤੋਂ ਕਿਤੇ ਉੱਪਰ ਹੋ ਜਾਵੇ। ਅੱਜ ਕੈਨੇਡਾ ਵਾਲੇ ਇੱਥੇ ਨੌਕਰੀ ਕਰਨ ਆਉਣ, ਤੁਹਾਡੀ ਕੋਛੀ ਤੇ ਆਹੀ ਤੁਹਾਡੇ ਵੋਟਰ ਨਹੀਂ ਬੇਦੀ ਸਾਹਿਬ ਅਵੇਅਰ ਨੇ, ਪੜ੍ਹੇ ਲਿਖੇ ਨੇ, ਲੇਕਿਨ ਵੋਟ ਪਾਉਣ ਲੱਗੇ ਮੈਂ ਫੇਰ ਕਹੂੰਗਾ, ਇੱਕ ਵਾਰ ਜ਼ਰੂਰ ਸੋਚਿਓ ਕਿ ਮੈਂ ਉਸ ਬੰਦੇ ਨੂੰ ਵੋਟ ਪਾਵਾਂ ਜੋ ਪੰਜਾਬ ਦੇ ਹਿੱਤ ਦੀ ਗੱਲ ਕਰੇ। ਹੋਰ ਮੈਂ ਥੋੜਾ ਖਿਮਾ ਕਰਿਓ ਮੈਨੂੰ।
ਪਰ ਮੈਂ ਤੁਹਾਡਾ ਜਜ਼ਬਾਤ ਸਮਝ ਸਕਦਾ। ਸੋ ਦਰਸ਼ਕੋ, ਪੰਜਾਬ ਜੇ ਮੈਂ 20-25 ਸਾਲ ਪਹਿਲਾਂ ਚੱਲ ਜਾਂ ਤਾਂ ਜਿੰਨੇ ਵੀ ਇੰਡੀਆ 'ਚ ਅਲੱਗ-ਅਲੱਗ ਸਟੇਟ ਨੇ ਨਾ, ਸਭ ਤੋਂ ਟੌਪ ਤੇ ਸੀਗਾ ਤਰੱਕੀ ਦੇ ਵਿੱਚ, ਗਰੋਥ ਦੇ ਵਿੱਚ। ਅੱਜ ਦੂਜੇ ਨੰਬਰ ਤੇ ਆ ਗਿਆ ਹੈ। ਹੈਰਾਨ ਹੋ ਜਾਓਗੇ, ਉੱਪਰੋਂ ਨਹੀਂ, ਟੌਪ ਤੋਂ ਦੂਜੇ ਤੋਂ ਨਹੀਂ, ਥੱਲੋਂ।
ਥੱਲਿਓਂ।
ਥੱਲੋਂ ਸੈਕੰਡ ਲਾਸਟ ਨੰਬਰ ਤੇ ਪੰਜਾਬ ਆਪਣਾ ਆ ਕੇ ਰਹਿ ਗਿਆ ਹੈ। ਬੜੀ ਹੈਰਾਨੀ ਵਾਲੀ ਗੱਲ ਹੈ। ਕਿਉਂ? 2.5 ਲੱਖ ਕਰੋੜ ਦਾ ਕਰਜ਼ਾ, ਨਵੀਂ ਸਰਕਾਰ ਬਣਦੀ ਹੈ, ਹਜੇ 2 ਸਾਲ ਹੋਏ ਆ, 70,000 ਕਰੋੜ ਦਾ ਕਰਜ਼ਾ ਹੋਰ ਚੜ ਗਿਆ।
ਚੜ੍ਹ ਗਿਆ, ਬਿਲਕੁਲ।
ਯਾਨੀ ਜੇ ਆਪਾਂ ਤਕਰੀਬਨ 3.25 ਕਰੋੜ ਦੀ ਆਬਾਦੀ ਮੰਨ ਕੇ ਚੱਲੀਏ ਤਾਂ ਇੱਕ ਇੱਕ ਬੱਚਾ ਜਿਹੜਾ ਜਨਮ ਵੀ ਲੈ ਰਿਹਾ ਤਾਂ 1 ਲੱਖ ਰੁਪਏ ਤੋਂ ਉੱਪਰ ਦਾ ਕਰਜ਼ਾ ਹੀ ਹੋ ਕੇ ਲੈ ਰਿਹਾ। ਸੋ ਦਰਸ਼ਕੋ, ਤੁਸੀਂ ਸਾਨੂੰ ਦੇਖ ਰਹੇ ਹੋ, ਆਪਣੇ ਜਜ਼ਬਾਤਾਂ ਨਾਲ ਤੁਸੀਂ ਹੁਣ ਐਤਕੀ ਆਪਣੇ ਆਪ ਨੂੰ ਐਨਾਲਾਈਜ਼ ਕਰਨਾ ਹੈ, ਆਪਣੇ ਆਪ ਤੁਸੀਂ ਪੜਤਾਲ ਕਰਨੀ ਹੈ, ਘੋਖ ਕਰਨੀ ਹੈ ਕਿ ਅਸੀਂ ਹੁਣ ਕਿਵੇਂ ਚੱਲੀਏ, ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ ਕਿਸ ਤਰ੍ਹਾਂ ਉਸ ਸਰਕਾਰ ਨੂੰ, ਉਹਨਾਂ ਲੋਕਾਂ ਨੂੰ ਵੋਟ ਪਾਈਏ ਤਾਂ ਜੋ ਇਹ ਸ਼ਰਾਬ, ਇਹ ਭੁੱਕੀ, ਨਸ਼ੇ ਛੱਡ ਕੇ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਨੂੰ ਮੁੜ ਉੱਪਰ ਵਧੀਆ ਲੀਹਾਂ ਤੇ ਲਿਜਾਣ ਵਾਸਤੇ ਜੇ ਕੋਈ ਸਰਕਾਰੀ ਦਰਬਾਰੇ ਕਦਮ ਚੁੱਕ ਸਕਦਾ ਹੈ ਤਾਂ ਉਹਨੂੰ ਵੋਟ ਪਾ ਕੇ ਹੱਕ ਬਣਦਾ ਹੋਇਆ ਜ਼ਰੂਰ ਦਈਏ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।